ਜੂਨ 1984 ਘੱਲੂਘਾਰੇ ਦੀ ਯਾਦ ਵਿੱਚ ਵਿਸ਼ਾਲ ਯਾਦਗਾਰੀ ਸਮਾਗਮ ਬਰੈਂਪਟਨ ਦੇ ਗੁਰਦੁਆਰਾ ਨਾਨਕ ਮਿਸ਼ਨ ਸੈਂਟਰ ਵਿਖੇ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਕਰਵਾਇਆ ਗਿਆ। ਇਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਉਪਰੰਤ ਕਥਾ ਵਿਚਾਰਾਂ ਹੋਈਆਂ। ਇਸ ਮੌਕੇ ਜੂਨ 1984 ਘੱਲੂਘਾਰੇ ਦੌਰਾਨ ਭਾਰਤੀ ਹਕੂਮਤ ਵੱਲੋਂ ਸ਼ਹੀਦ ਕੀਤੇ ਸਿੱਖਾਂ ਨੂੰ ਸ਼ਰਧਾਂਜਲੀ ਭੇਂਟ ਕਰਦਿਆਂ ਖਾਲਸੇ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਗਈ। ਇਸ ਮੌਕੇ ਸਿੱਖ ਵਿਦਵਾਨਾਂ ਅਤੇ ਬੁੱਧੀਜੀਵੀਆਂ ਨੇ ਸਿੱਖ ਸੰਘਰਸ਼ ਸੰਬੰਧੀ ਆਪਣੇ ਵਿਚਾਰ ਸੰਗਤਾਂ ਨਾਲ ਸਾਂਝੇ ਕੀਤੇ।
ਇਹ ਪ੍ਰੋਗਰਾਮ ਜਿਹੜਾ ਸ਼ਹੀਦਾਂ ਨੂੰ, ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਸਾਹਿਬ ਨੂੰ ਕਰ ਰਹੇ ਹਾਂ। ਉਹਦੇ ਸੰਬੰਧ ਚ ਮੈਂ ਕੁਝ ਆਪਣੇ ਕਵਿਤਾ ਰਾਹੀਂ ਵਿਚਾਰ ਤੁਹਾਡੇ ਨਾਲ ਸਾਂਝੇ ਕਰਨੇ ਚਾਹਾਂਗਾ। ਮੇਰਾ ਛੋਟੇ ਹੁੰਦਿਆਂ ਬਚਪਨ ਚ ਕਿਤੇ ਕੁਝ ਲਾਈਨਾਂ ਨੇ, ਮੈਨੂੰ ਉਸ ਕਵੀ ਦਾ ਨਾਮ ਭੁੱਲ ਗਿਆ, ਪਰ ਮੈਂ ਉਹ ਲਾਈਨਾਂ ਅੱਜ ਬੜੀਆਂ ਸਾਰਥਕ ਨੇ, ਮੈਂ ਉਹ ਤੁਹਾਡੇ ਨਾਲ ਸਾਂਝੀਆਂ ਪਹਿਲਾਂ ਕਰਦਾ ਹਾਂ। ਤੱਤੀ ਤਵੀ ਤੇ ਬੈਠ ਕੇ ਕਿਸੇ ਭੌਰੇ, ਤੱਤੀ ਤਵੀ ਤੇ ਬੈਠ ਕੇ ਕਿਸੇ ਭੌਰੇ, ਕਰਨੀ ਦੱਸੀ ਏ ਸਬਰ ਨਾਲ ਜੰਗ ਤੈਨੂੰ। ਆਸ਼ਿਕ ਕਿਸੇ ਨੇ ਚਾਂਦਨੀ ਚੌਂਕ ਅੰਦਰ ਮਰ ਕੇ ਦੱਸਿਆ ਜਿਊਣ ਦਾ ਢੰਗ ਤੈਨੂੰ। ਮਸਤੀ ਲੱਥੀ ਨਾ ਤੇਰੀ ਮਸਤਾਨਿਆਂ ਓਏ, ਦਿੱਤਾ ਸਮੇਂ ਨੇ ਸੂਲੀ ਤੇ ਟੰਗ ਤੈਨੂੰ। ਤੈਨੂੰ ਦੁੱਖਾਂ ਤੇ ਨਾਗਰਾਂ ਦਾ ਖੌਫ ਕੀ ਏ, ਤੇਰੇ ਪਾਸ ਸਿੰਘਾ, ਸੀਤ ਰੱਖਦੀ ਜੋ ਅੰਗਾਰਿਆਂ ਤੇ, ਤੇਰੇ ਪਾਸ ਉਹ ਸੁਖਮਣੀ ਸਿੰਘਾ। ਮਿਹਰਬਾਨੀ। ਹੁਣ ਮੈਂ ਆਪਣੀ ਕਵਿਤਾ ਜਿਹੜੀ ਲੇਟੈਸਟ ਕਿਤਾਬ ਆਪਣੀ ਲਿਖੀ ਆ, ਕੂਕ ਫਕੀਰਾ ਕੂਕ ਤੂੰ, ਉਹਦੇ ਚੋਂ ਇੱਕ ਕਵਿਤਾ ਤੁਹਾਡੇ ਨਾਲ ਗੀਤ ਸਾਂਝਾ ਕਰਾਂਗਾ। ਸਿੱਖ, ਸਿੱਖ ਦੀ ਮੈਂ ਜੋ ਪਰਿਭਾਸ਼ਾ ਜੋ ਮੈਂ ਮਹਿਸੂਸ ਕਰਦਾ ਹਾਂ, ਸੂਰਜ ਸੰਗ ਅੱਖ ਮਿਲਾਉਣ ਚੱਲਿਆ ਹਾਂ, ਸੂਰਜ ਸੰਗ ਅੱਖਾਂ ਮਿਲਾਉਣ ਚੱਲਿਆ ਹਾਂ, ਅੰਬਰ ਨੂੰ ਤਾਕੀ ਲਾਉਣ ਚੱਲਿਆ ਹਾਂ। ਸ਼ਾਇਰ ਜਿਸ ਨੇ ਜਾਣ ਲਿਆ ਸ਼ਬਦ ਗੁਰੂ, ਸ਼ਾਇਰ ਜਿਸ ਨੇ ਜਾਣ ਲਿਆ ਸ਼ਬਦ ਗੁਰੂ, ਉਸ ਰਹਿਬਰ ਨੂੰ ਸਿਰ ਝੁਕਾਉਣ ਚੱਲਿਆ ਹਾਂ। ਸੁਣ ਕੇ ਮੰਨ ਕੇ ਉੱਤਰ ਰਿਹਾ ਵਿੱਚ ਸਰਵਰ, ਮਨ ਮੰਦਰ ਚ ਨਹਾਉਣ ਚੱਲਿਆ ਹਾਂ। ਪੈਰ ਇੱਕ ਮੰਜ਼ਿਲ ਨੂੰ ਪੈਰਾਂ ਹੇਠ ਵਸਾਉਣ ਚੱਲਿਆ। ਨਹੀਂ ਜੋ ਆਖਦੇ ਕਾਇਰ ਨੇ, ਅਸੰਭਵ ਨੂੰ ਬਣਾਉਣ ਚੱਲਿਆ ਹਾਂ। ਜਾਂਬਾਜ਼ ਕਰਦੇ ਫਤਿਹ ਕਾਬਲ ਕੰਧਾਰ, ਜਾਂਬਾਜ਼ ਫਤਿਹ ਕਰਦੇ ਕਾਬਲ ਕੰਧਾਰ, ਸਾਥ ਉਹਨਾਂ ਦੇ ਸਾਂਝ ਪਾਉਣ ਚੱਲਿਆ ਹਾਂ। ਇਸ ਨੂੰ ਸਮਝੋ ਨਾਬਰੀ ਫਰਮਾਨ ਮੇਰਾ, ਇਸ ਨੂੰ ਸਮਝੋ ਨਾਬਰੀ ਫਰਮਾਨ ਮੇਰਾ, ਸਵੈਮਾਨ ਦੀ ਹੋਂਦ ਦਿਖਾਉਣ ਚੱਲਿਆ ਹਾਂ। ਸਿੱਖ ਹਾਂ, ਸਿੱਖ ਹਾਂ ਮੈਂ ਉਸ ਸੱਚੀ ਸਰਕਾਰ ਦਾ ਕਿਹਾ ਜਿਸ ਨੇ, ਦੇਖਾਂ ਮੈਂ ਸੱਚੀ ਸਰਕਾਰ ਦਾ ਕਿਹਾ ਜਿਸ ਨੇ, ਚਿੜੀਆਂ ਨਾਲ ਬਾਜ਼ ਲੜਾਉਣ ਚੱਲਿਆ ਹਾਂ। ਸੂਰਜ ਸੰਗ ਅੱਖਾਂ ਮਿਲਾਉਣ ਚੱਲਿਆ ਹਾਂ, ਅੰਬਰ ਨੂੰ ਤਾਕੀ ਲਾਉਣ ਚੱਲਿਆ ਹਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੂਨ 84 ਦੇ ਵਿੱਚ ਜੋ ਹੋਇਆ, ਉਹ ਸਾਡੀ ਗੁਲਾਮੀ ਦੇ ਕਾਰਨ ਹੋਇਆ। ਜੇ ਸਾਡਾ ਵੀ ਦੇਸ਼ ਹੁੰਦਾ, ਸਾਡੇ ਕੋਲ ਫਾਈਟਰ ਜਹਾਜ਼ ਹੁੰਦੇ, ਸਾਡੀਆਂ ਫੌਜਾਂ ਹੁੰਦੀਆਂ, ਤੇ ਸਾਡੇ ਦਰਬਾਰ ਸਾਹਿਬ ਵੱਲ ਕੋਈ ਅੱਖ ਚੁੱਕ ਕੇ ਨਹੀਂ ਸੀ ਵੇਖ ਸਕਦਾ। ਤੇ ਮੇਰੀ ਬੇਨਤੀ ਆ ਸਾਰੀ ਸੰਗਤ ਨੂੰ ਵੀ ਜਿੰਨਾ ਵੀ ਯੋਗਦਾਨ ਪਾਇਆ, ਖਾਲਸਾ ਰਾਜ ਜਲਦੀ ਤੋਂ ਜਲਦੀ ਬਣੇ। ਤੇ ਆਪਣੇ ਬੱਚਿਆਂ ਨੂੰ ਤੁਸੀਂ ਵੀ ਦੂਜੀਆਂ ਕੌਮਾਂ ਵਾਂਗੂ ਸੁਣਾਉਣ ਲੱਗਿਆਂ ਕਿਹਾ ਕਰੋ ਕਿ ਕੱਲ੍ਹ ਦਾ ਸੂਰਜ ਖਾਲਸਾ ਰਾਜ ਬਣਨ ਦੇ ਨਾਲ ਚੜ੍ਹ। ਤੇ ਇਸ ਕਰਕੇ ਸਾਰੀ ਸੰਗਤ ਆਈ, ਵਾਅਦਾ ਕਰੋ ਕਿ ਦੋ ਟਾਈਮ ਅਰਦਾਸ ਜ਼ਰੂਰ ਕਰਨੀ ਗੁਰੂ ਅੱਗੇ ਖਾਲਸਾ ਰਾਜ ਬਣਾਉਣ ਦੇ ਲਈ। ਹੁਣ ਮੈਂ ਜੂਨ 84 ਤੇ ਇੱਕ ਛੋਟੀ ਜਿਹੀ ਕਵਿਤਾ ਸੁਣਾ ਕੇ ਉਦੋਂ ਬਾਅਦ ਦੂਜੀ ਕਵਿਤਾ ਸੁਣਾਉਂਗਾ। ਕਵਿਤਾ ਦਾ ਨਾਂ ਹੈਗਾ ਵਿਸ਼ਵਾਸਘਾਤ। 2 ਜੂਨ 84 ਦਾ ਦਿਨ ਚੜ੍ਹਿਆ, 2 ਜੂਨ 84 ਦਾ ਦਿਨ ਚੜ੍ਹਿਆ, ਕਿਰਤ ਘਣਾ ਬਣ ਗਏ, ਲਾਈ ਨਾ ਦੇਰ ਮੀਆਂ। ਤਿਲਕ ਜੰਜੂ ਦੀ ਰਾਖੀ ਕਰਨ ਬਦਲੇ ਅਕਾਲ ਤਖਤ ਕਰ ਦੇਣਾ ਢੇਰ ਮੀਆਂ। ਨਹੁੰ ਮਾਸ ਦਾ ਰਿਸ਼ਤਾ ਹੋਣ ਦੇ ਲਈ ਮਾਸ ਨਹੁੰ ਨਾਲੋਂ ਦੇਣਾ ਅਧੇੜ ਮੀਆਂ। ਕਿਰਤ ਘਣਾ ਦੀ ਆ ਗਈ ਫੌਜ ਚੜ੍ਹ ਕੇ, ਦਰਬਾਰ ਸਾਹਿਬ ਲਿਆ ਆ ਘੇਰ ਮੀਆਂ। ਅੱਗੇ ਟੱਕਰਿਆ ਜਨਰਲ ਸਬੇਗ ਬੰਕਾ, ਜਿਹਨੂੰ ਆਖਦੇ ਮਰਦ ਦਲੇਰ ਮੀਆਂ। ਜਦੋਂ ਖੋਲ੍ਹਿਆ ਇਨਸਾਫ ਦਾ ਫੈਰ ਸਿੰਘਾਂ, ਤੇ ਅੱਗੋਂ ਫੌਜਾਂ ਦੇ ਲਾ ਕੇ ਢੇਰ ਮੀਆਂ। ਭਾਜੀ ਚਾਹ ਅਸੀਂ ਨਹੀਂ ਲੁਕਣ ਦਿੰਦੇ, ਇੰਦਰਾ ਵੈਦਿਆ ਲਿਆ ਸੀ ਘੇਰ ਮੀਆਂ। ਪਹਿਲ ਨਹੀਂ ਕਰਦੇ ਭਾਜੀ ਮੋੜਦੇ ਹਾਂ, ਦਿੰਦੇ 21ਆਂ ਦੇ 31 ਭੇਜ ਮੀਆਂ। ਬਦਲਾਖੋਰ ਨਹੀਂ ਬਦਲਾ ਲੈ ਲੈਂਦੇ, ਨਰਕ ਭੇਜਣ ਨੂੰ ਲਾਉਂਦੇ ਨਹੀਂ ਦੇਰ ਮੀਆਂ। ਜੰਗ ਹਿੰਦ ਪੰਜਾਬ ਦਾ ਫੇਰ ਹੋਣਾ, ਰਾਜੇ ਰਾਣੇ ਝੁਕਾਏ ਗਏ ਢੇਰ ਮੀਆਂ। ਕਾਂ ਕੁੱਤੇ ਭੁਲੇਖਾ ਪਾਲ ਰਹਿੰਦੇ, ਰਾਜੇ ਜੰਗਲ ਦੇ ਬਾਜ਼ ਤੇ ਸ਼ੇਰ ਮੀਆਂ। ਆਗਿਆ ਭਈ ਅਕਾਲ ਦਾ ਹੁਕਮ ਆਇਆ, ਆਊ ਸੱਚ ਦਾ ਰਾਜ ਭਾਊ ਫੇਰ ਮੀਆਂ। ਆਗਿਆ ਭਈ ਅਕਾਲ ਦਾ ਹੁਕਮ ਆਇਆ, ਆਊ ਸੱਚ ਦਾ ਰਾਜ ਭਾਊ ਫੇਰ ਮੀਆਂ।